ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਸਿੱਖੀ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਜੋ ਨਵੀਂ ਪੀੜ੍ਹੀ ਆ, ਉਹ ਸਿੱਖੀ ਸੰਦੇਸ਼ਾ ਲਵੇ ਤੇ ਸਿੱਖ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖੀ ਦਾ ਬੂਟਾ ਲਾ ਕੇ ਤੇ ਤਿਆਰ ਕੀਤਾ ਸੀਗਾ। ਉਹ ਸਿੱਖ ਬਣਨ ਨੂੰ ਤੇ ਤਾਂ ਕਿ ਗੁਰੂ ਨਾਲ ਬਾਣੀ ਨਾਲ ਜੁੜਨ, ਬਾਣਾ ਬਾਣੀ ਨਾਲ ਜੁੜਨਗੇ ਤੇ ਤਾਂ ਹੀ ਇਹ ਜਿਹੜੀ ਸਿੱਖੀ ਅੱਗੇ ਵੱਧ ਸਕਦੀ ਹੈ। ਸਾਧ ਸੰਗਤ ਜੀ, ਅਸੀਂ ਇਹ ਕਹਿੰਦੇ ਹਾਂ ਵੀ ਸਾਰੀ ਸੰਗਤ ਨੂੰ ਬਾਣਾ ਜ਼ਰੂਰ ਪਾਓ ਤੇ ਬਾਣੀ ਜ਼ਰੂਰ ਪੜ੍ਹੋ ਤੇ ਸੇਵਾ ਕਰੋ ਤੇ ਸਿਮਰਨ ਕਰੋ ਤੇ ਭਜਨ ਕਰੋ ਤੇ ਨਾਮ ਨਾਲ ਜੁੜੋ। ਬਾਹਰ ਜਾ ਕੇ ਵੀ ਦੇਖ ਕੇ ਆਇਆ, ਇੱਥੇ ਕੀ ਬਾਹਰ ਵੀ ਇਦਾਂ ਹੀ ਹੋ ਰਹੀ ਆ। ਅਸੀਂ ਕਹਿੰਦੇ ਆ ਵੀ ਜਿਹੜੇ ਸਿੱਖ ਮੁੰਡੇ ਇੱਥੋਂ ਉੱਥੇ ਜਾ ਰਹੇ ਨੇ ਨਾ, ਉਹ ਵੀ ਪਤਿਤ ਹੋ ਕੇ ਜਾ ਰਹੇ ਨੇ ਤੇ ਜਿਹੜੇ ਉੱਥੇ ਜਾ ਕੇ ਉਹ ਜ਼ਿਆਦਾ ਹੀ ਪਤਿਤ ਹੋ ਜਾਂਦੇ ਨੇ। ਸੋ ਅਸੀਂ ਬੇਨਤੀ ਕਰਨੇ ਆ ਇਸ ਨਵੀਂ ਪੀੜ੍ਹੀ ਨੂੰ ਕਿ ਤੁਸੀਂ ਆਪਣਾ ਆਪ ਸੰਭਾਲ ਕੇ ਮਾਂ ਪਿਓ ਦੀ ਜਿਹੜੀ ਹੈ ਨਾ ਇਹ ਸਿੱਖਿਆ ਗ੍ਰਹਿਣ ਕਰਕੇ ਅੱਗੇ ਜਿਹੜੀ ਇਹ ਪੀੜ੍ਹੀ ਨੂੰ ਚਲਾਓ, ਤਾਂ ਕਿ ਜੇ ਪੀੜ੍ਹੀ ਜਿਹੜੀ ਨਵੀਂ ਆ ਇਹ ਪਤਿਤ ਨਾ ਹੋਵੇ।
ਪਿੰਡ ਦਬੁਰਜੀ ਸ਼ਾਮ ਸਿੰਘ ਤੋਂ ਨਗਰ ਕੀਰਤਨ ਕੱਢਿਆ ਗਿਆ ਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਰਕੇ। ਇਹ ਗੁਰੂ ਸਾਹਿਬ ਆਪ ਹੀ ਕਰਵਾਉਣ ਵਾਲਾ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਗਰ ਕੀਰਤਨ ਕੱਢਿਆ ਗਿਆ। ਇਹ ਅਸੀਂ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਗੁਰੂ ਸਾਹਿਬ ਹੋਣਾਂ ਨੇ ਆਪਣੇ ਦੇਸ਼ ਵਾਸਤੇ, ਧਰਮ ਵਾਸਤੇ ਪੂਰਾ ਸਰਬੰਸ ਵਾਰ ਦਿੱਤਾ। ਉਹਨਾਂ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲੀਏ ਅਸੀਂ, ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੀਏ। ਉਹਨਾਂ ਜਿੱਦਾਂ ਬੱਚਿਆਂ ਨੂੰ ਜਿੱਦਾਂ ਸਿੱਖਿਆ ਦਿੱਤੀ ਦੇਸ਼ ਔਰ ਧਰਮ ਵਾਸਤੇ, ਉਹੋ ਹੀ ਅਗਾਂਹ ਆਪਣੇ ਬੱਚਿਆਂ ਨੂੰ ਵੀ ਉਸ ਤਰ੍ਹਾਂ ਦੇ ਅਸੀਂ ਬਣਾਈਏ। ਇਹ ਬਹੁਤ ਜ਼ਿਆਦਾ ਮੈਂ ਨਾਮ ਬੋਲਦਾ ਹੋਇਆ। ਸਾਰੇ ਹੀ ਕੌਮਾਂ ਜਿਹੜੀਆਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਇਸ ਗੁਰਪੁਰਬ ਦੇ ਵਿੱਚ। ਕੋਈ ਵੀ ਗੁਰਪੁਰਬ ਹੁੰਦਾ, ਸਾਡੇ ਹਿੰਦੂ, ਸਿੱਖ, ਈਸਾਈ ਜਿੰਨੇ ਵੀ ਹੈ, ਸਾਰੇ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਸਾਰੇ ਬੀਬੀਆਂ, ਭੈਣਾਂ, ਬੱਚੇ ਸਾਰੇ ਇੱਕਦਮ। ਅਸੀਂ ਆਪ- ਆਪਣੇ ਇਲਾਕੇ ਦੇ ਲੋਕਾਂ ਨੂੰ ਇਹੋ ਕਹਿੰਦੇ ਆ ਵੀ ਨਸ਼ੇ ਛੱਡ ਕੇ ਬੱਚੇ ਜਿਹੜੇ ਆ ਸਾਰੇ ਇਸ ਪਾਸੇ ਵੱਲ ਲੱਗਣ, ਗੁਰੂ ਘਰ ਵਾਲੇ ਪਾਸੇ ਵੱਲ ਲੱਗਣ, ਗੁਰੂ ਦੇ ਦੱਸੇ ਹੋਏ ਮਾਰਗਾਂ ਉੱਤੇ ਚੱਲਣ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਨਗਰ ਕੀਰਤਨ ਜੋ ਕਿ ਦਬੁਰਜੀ ਤੋਂ ਚੱਲ ਕੇ ਸਾਡੇ ਗੁਰਦੁਆਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬ- ਆਇਆ, ਸਾਡੀ ਸਮੂਹ ਸੰਗਤ ਨੇ ਉਹਨਾਂ ਦਾ ਬਹੁਤ ਬਹੁਤ ਸਹਿਯੋਗ, ਬਹੁਤ ਧੰਨਵਾਦ ਕੀਤਾ। ਮੈਂ ਸੰਗਤ ਦਾ ਔਰ ਨਗਰ ਕੀਰਤਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਇਹ ਕਹਿੰਦੇ ਆ, ਮਿਲ ਜੁਲ ਕੇ ਅ, ਆਪਣੇ ਮਿਲੋ ਔਰ ਨਸ਼ਿਆਂ ਤੋਂ ਰਹਿਤ ਹੋ। ਜਦੋਂ ਵੀ ਕੋਈ ਦਿਨ ਆਉਂਦਾ ਹੈ, ਉਹ ਦਿਨ ਅੰਮ੍ਰਿਤ ਛਕੋ ਔਰ ਗੁਰੂ ਵਾਲੇ ਬਣੋ।